ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਕਪੂਰਥਲਾ ਦੇ ਝੰਡੇ ਹੇਠ ਹਜ਼ਾਰਾਂ ਹੀ ਕਿਸਾਨ ਮਜ਼ਦੂਰਾਂ ਤੇ ਪੰਜਾਬ ਹਿਤੈਸ਼ੀਆਂ ਨੇ ਅੱਜ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਤੋਂ ਨਤਮਸਤਕ ਹੋ ਕੇ ਦਿੱਲੀ ਵੱਲ ਨੂੰ ਚਾਲੇ ਪਾਏ ਨੇ। ਇਸ ਸਮੇਂ ਪੂਰੇ ਜ਼ਿਲ੍ਹੇ ਦੇ ਤਿੰਨ ਜਗ੍ਹਾ ਤੇ ਇਕੱਠ ਕੀਤੇ ਗਏ ਨੇ। ਸੁਲਤਾਨਪੁਰ ਲੋਧੀ ਦੇ ਆਸ-ਪਾਸ ਦੇ ਲੋਕ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਇਕੱਤਰ ਹੋਏ ਨੇ। ਇੱਕ ਇਕੱਠ ਪਿੰਡ ਖੀਰਾਵਾਲ ਦੇ ਅੱਡੇ ਤੇ ਕੀਤਾ ਗਿਆ ਤੇ ਤੀਸਰਾ ਇਕੱਠ ਕਪੂਰਥਲਾ ਜਲੰਧਰ ਬਾਈਪਾਸ ਦੇ ਛੋਟੇ ਸਰਾਂ ਦੀ ਜਗ੍ਹਾ ਦੇ ਨਜ਼ਦੀਕ ਕੀਤਾ ਗਿਆ। ਸਮੁੱਚਾ ਕਾਫਲਾ ਕਪੂਰਥਲਾ ਜਲੰਧਰ ਬਾਈਪਾਸ ਤੇ ਇਕੱਤਰ ਹੋ ਕੇ ਦਿੱਲੀ ਵੱਲ ਨੂੰ ਚਾਲੇ ਪਾਏ ਗਏ ਨੇ। ਇਸ ਸਮੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਕਪੂਰਥਲਾ ਦੇ ਆਗੂਆਂ ਨੇ ਗੁਰਦੁਆਰਾ ਸ੍ਰੀ ਬੇਰੀ ਸਾਹਿਬ ਵਿਖੇ ਨਤਮਸਤਕ ਹੋ ਕੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ।
ਹਾਂਜੀ, ਰੋਲ ਹੈ ਜੀ।
ਤੇ ਮੈਂ ਗੁਰਲਾਲ ਸਿੰਘ ਪੰਡੋਰੀ, ਸੂਬਾ ਖਜ਼ਾਨਚੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜਾ ਸਾਡਾ ਦਿੱਲੀ ਮੋਰਚੇ 'ਚ ਕਪੂਰਥਲੇ ਜ਼ਿਲ੍ਹੇ ਦਾ ਜਥਾ ਚੱਲਿਆ, ਇਹ ਸਾਡਾ ਤੀਜਾ ਜਥਾ ਤੇ ਗੁਰਦੁਆਰਾ ਬੇਰ ਸਾਹਿਬ ਤੋਂ ਅਸੀਂ ਮੱਥਾ ਟੇਕ ਕੇ ਜਾ ਰਹੇ ਹਾਂ ਕਿ ਜੋ ਬਾਬੇ ਨਾਨਕ ਨੇ ਸਾਨੂੰ ਸਿੱਖਿਆ ਦਿੱਤੀ ਆ, ਉਹ 'ਤੇ ਅਸੀਂ ਅਮਲ ਕਰਕੇ ਜਾ ਰਹੇ ਹਾਂ। ਕੋਈ ਮੋਰਚਾ ਇਕੱਲੇ ਕਿਸਾਨਾਂ ਦਾ ਮੋਰਚਾ ਨਹੀਂ, ਇਹ ਤੇ ਸਾਰੀ ਜਨਤਾ ਦਾ ਮਸਲਾ ਬਣ ਗਿਆ ਹੁਣ। ਤੇ ਮੋਦੀ ਸਰਕਾਰ ਨੂੰ ਸ਼ਾਇਦ ਸਮਝ ਨਹੀਂ ਕਿ ਜਿਹੜੇ ਕਹਿੰਦਾ ਨਾ ਮੁੱਠੀ ਭਰ ਕਿਸਾਨ ਆ ਜਾਂ ਇਹ ਕਿਸੇ ਦੇ ਕਹਿਣ ਤੇ ਇੱਥੇ ਆਏ ਆ, ਇਹ ਨਿਰੋਲ ਕਿਸਾਨ ਜਾ ਰਹੇ ਆ। ਇਹਨਾਂ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਨਾ ਪਹਿਲੋਂ ਸੰਬੰਧ ਸੀ ਤੇ ਨਾ ਅੱਜ ਸੰਬੰਧ ਆ ਤੇ ਨਾ ਆਉਣ ਵਾਲੇ ਸਮੇਂ 'ਚ ਵੀ ਸੰਬੰਧ ਹੋਣਾ। ਇਹ ਤਿੰਨੇ ਕਾਨੂੰਨ ਇਹ ਜਿੰਨੀ ਛੇਤੀ ਵਾਪਸ ਲੈ ਲੂਗਾ ਤੇ ਠੀਕ ਰਹੂਗਾ। ਕਿਉਂ ਸਾਡੇ ਆਹ ਜਿਹੜੇ ਦਿਨ ਚੱਲਣ ਡਏ ਆ, ਸ਼ਹੀਦੀ ਦਿਹਾੜੇ ਚੱਲਣ ਡਏ ਆ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ, ਤੇ ਅੱਜ ਕ੍ਰਿਸਮਸ, 25 ਤਰੀਕ ਕ੍ਰਿਸਮਸ ਡੇ ਆ, ਸਾਰੇ ਦੁਨੀਆ 'ਚ ਮਨਾਇਆ ਜਾ ਰਿਹਾ। ਅਸੀਂ ਜਿੰਨੇ ਵੀ ਆਪਣੇ ਤਿਉਹਾਰ ਆ, ਉੱਥੇ ਮੋਰਚੇ ਦੇ ਵਿੱਚ ਹੀ ਮਨਾਵਾਂਗੇ ਤੇ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਕਾਨੂੰਨ ਵਾਪਸ ਲੈਣ ਵਾਸਤੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਨਾਲ?
ਸਾਡੇ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਆ, ਰਾਸ਼ਨ ਪਾਣੀ ਵੇਖੋ, ਤੇਲ ਜਾ ਰਿਹਾ, ਖੰਡ ਜਾ ਰਹੀ ਆ, ਖਾਣ ਪੀਣ ਦਾ ਸਮਾਨ ਜਾ ਰਿਹਾ, ਕਿਸੇ ਵੀ ਸਮਾਨ ਦੀ ਕੋਈ ਕਮੀ ਨਹੀਂ। ਤੇ ਜਿਹੜੀਆਂ ਸਾਡੀਆਂ 15 ਤੋਂ ਲੈ ਕੇ 20 ਦਿਨਾਂ ਤੱਕ ਜਥਾ ਜਾਂਦਾ, ਉਹ ਘੱਟੋ ਘੱਟ 6 ਮਹੀਨੇ ਦਾ ਰਾਸ਼ਨ ਲੈ ਕੇ ਜਾਂਦਾ। ਕੁਝ ਤੇ ਉੱਥੇ ਵਰਤਿਆ ਜਾਂਦਾ, ਕੁਝ ਫੇਰ ਵਾਪਸ ਆ ਜਾਂਦਾ, ਕੁਝ ਸਾਡਾ ਉੱਥੇ ਜਮ੍ਹਾਂ ਹੋਣ ਡਿਆ। ਇਹ ਲਗਾਤਾਰ ਮੋਰਚਾ ਆਏ ਦਿਨ ਵੱਧਦਾ ਜਾ ਰਿਹਾ।
ਜੇ ਤਿਉਹਾਰ ਆ ਰਹੇ, ਇਹ ਮੋਰਚੇ ਦੇ ਅੰਦਰ ਹੀ ਮਨਾਏ ਜਾਣਗੇ ਸਾਰੇ?
ਇਹ ਜਿੰਨੇ ਵੀ ਸਿੱਖਾਂ ਦੇ ਤਿਉਹਾਰ ਜਾਂ ਦੂਜੇ ਧਰਮਾਂ ਦੇ ਤਿਉਹਾਰ ਹੋਣ, ਇਹ ਸਾਰੇ ਅਸੀਂ ਮੋਰਚੇ ਦੇ ਵਿੱਚ ਹੀ ਮਨਾ ਰਹੇ ਹਾਂ ਤੇ ਜਿੰਨਾ ਚਿਰ ਮਸਲੇ ਦਾ ਹੱਲ ਨਿਕਲਣਾ, ਸਾਰੇ ਤਿਉਹਾਰ ਹੀ ਅਸੀਂ ਮੋਰਚੇ 'ਚ ਮਨਾਵਾਂਗੇ।
ਹੋਰ ਵਰਗਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਇਹ ਮੈਂ ਤੇ ਕਹਿੰਦਾ ਵੀ ਕੋਈ ਵਰਗ ਐਸ ਮੋਰਚੇ ਨੂੰ ਹਮਾਇਤ ਦੇਣ ਤੋਂ ਪਿੱਛੇ ਨਹੀਂ ਰਿਹਾ। ਆ ਤੁਸਾਂ ਪਿੱਛੇ ਜਿਹੇ 8 ਤਰੀਕ ਨੂੰ ਵੇਖ ਹੀ ਲਿਆ ਕਿ ਸਾਰਾ ਪੰਜਾਬ, ਇੱਥੋਂ ਤੱਕ ਕਿ ਮੈਡੀਕਲ ਜਿਹੜੀਆਂ ਸਹੂਲਤਾਂ, ਮੈਡੀਕਲ ਸਟੋਰ, ਐਮਰਜੈਂਸੀ ਸੇਵਾਵਾਂ ਦੀਆਂ, ਉਹ ਵੀ ਬੰਦ ਰਹੀਆਂ ਤੇ ਸੜਕਾਂ ਤੇ ਕੋਈ ਵਾਹਨ ਨਹੀਂ ਚੱਲਿਆ, ਸਾਰੀਆਂ ਦੁਕਾਨਾਂ ਬੰਦ ਰਹੀਆਂ। ਸਾਨੂੰ ਤੇ ਸਾਰੇ ਵਰਗਾਂ ਦਾ ਸਹਿਯੋਗ ਮਿਲਣ ਡਿਆ ਤੇ ਵੱਡੀ ਪੱਧਰ ਤੇ ਮਿਲਣ ਡਿਆ।
ਸੁਲਤਾਨਪੁਰ ਲੋਧੀ ਕਿੰਨੀ ਕੁ ਸੰਖਿਆ ਕਿਸਾਨ ਜਾ ਰਹੇ ਆ?
ਦੇਖੋ, ਸਾਡੀ ਅੱਜ 150 ਤੋਂ ਲੈ ਕੇ ਤੇ 200 ਤੱਕ ਵਾਹਨ ਜਾ ਰਿਹਾ ਤੇ ਤੁਸੀਂ ਹਿਸਾਬ ਲਾ ਲਓ ਵੀ ਇਹ 'ਚ ਗਿਣਤੀ ਕਿੰਨੀ ਹੋਊਗੀ। ਟਰਾਲੀ 'ਚ ਸਾਡੇ 25-30 ਆਦਮੀ ਬਹਿ ਜਾਂਦੇ ਆ, ਆਹ ਸਾਡੀਆਂ ਗੱਡੀਆਂ ਨਾਲ ਜਾ ਰਹੀਆਂ, ਕਾਫੀ ਲੰਮਾ ਕਾਫਲਾ ਜਾ ਰਿਹਾ। ਤੇ ਇਹ ਤੋਂ ਇਲਾਵਾ ਸਾਡੇ ਹੁਸ਼ਿਆਰਪੁਰ ਤੋਂ ਗਿਣਤੀ ਆ ਰਹੀ ਆ, ਗੁਰਦਾਸਪੁਰ ਤੋਂ ਆ ਰਹੀ ਆ, ਅੰਮ੍ਰਿਤਸਰ ਤਰਨਤਾਰਨ ਤੋਂ ਆ ਰਹੀ ਆ ਤੇ ਸਾਡੀਆਂ ਅੱਜ 1000 ਟਰਾਲੀ ਤੋਂ ਤਾਂਹ ਟਰਾਲੀਆਂ ਹੋ ਜਾਣੀਆਂ ਜੀ।
ਆਖਿਰ 'ਚ ਕੇਂਦਰ ਸਰਕਾਰ ਤੋਂ ਤੁਹਾਡੀ ਮੰਗ ਕੀ ਹੈ?
ਇਹ ਸਾਡੀਆਂ ਜਿਹੜੀਆਂ ਮੰਗਾਂ, ਉਹ ਤੇ ਵੇਖੋ ਸਾਰੇ ਹੀ ਜਾਣਦੇ ਵੀ ਆ ਜਿਹੜੇ ਕਾਲੇ ਕਾਨੂੰਨ ਤਿੰਨ ਲੈ ਕੇ ਆਏ, ਇਹ ਕਾਰਪੋਰੇਟ ਘਰਾਣਿਆਂ ਵਾਸਤੇ ਇਹ ਨੀਤੀਆਂ ਬਣਾਈਆਂ ਸਾਰੀਆਂ। ਕਿਸਾਨਾਂ ਵਾਸਤੇ ਸਾਰਾ ਮੌਤ ਦੇ ਵਾਰੰਟੀ ਆ। ਤੇ ਇੱਕ ਪਰਾਲੀ ਦਾ ਕਾਨੂੰਨ ਲੈ ਕੇ ਆਈ ਆ ਤੇ ਜਿਹੜੀ ਪਰਾਲੀ ਆ, ਜਿਹੜਾ ਸਾੜੂਗਾ ਉਹਨੂੰ 1 ਕਰੋੜ ਰੁਪਇਆ ਜੁਰਮਾਨਾ ਤੇ ਖੁੱਲ੍ਹੀ ਸਜ਼ਾ। ਇਹ ਵੇਖੋ ਧੱਕੇ ਕਰਨ ਡਿਆ ਕਿਸਾਨਾਂ ਨੂੰ ਤੇ ਸ਼ਾਇਦ ਕਿਸਾਨਾਂ ਦੀ ਇੰਨੀ ਪਸਲੀ ਵੀ ਹੈ ਨਹੀਂ ਕਿ ਜਿਹੜਾ ਜੋ ਕੁਝ ਇਹ ਕਰ ਸਕਦੀ ਹੈ। ਤੇ ਸਿੱਖਾਂ ਦਾ ਇਤਿਹਾਸ ਸਾਰੇ ਜਾਣਦੇ ਕਿਸ ਤਰ੍ਹਾਂ ਦਾ। ਇਹ ਪੰਜਾਬ ਚੋਂ ਜਿਹੜੀ ਗੱਲ ਸਿਰੀ ਆ, ਇਹਨੂੰ ਕਿਸੇ
ਮੋਦੀ ਸਰਕਾਰ ਲਗਾਤਾਰ ਮਨ ਕੀ ਬਾਤ ਕਰ ਰਿਹਾ ਪ੍ਰਧਾਨ ਮੰਤਰੀ, ਤੁਸੀਂ ਪ੍ਰਧਾਨ ਮੰਤਰੀ ਕੀ ਕਹਿਣਾ ਚਾਹੁੰਦੇ ਹੋ?
ਪਰ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਮਨ ਦੀ ਬਾਤ ਨਾ ਕਹੀ ਜਾ, ਇਹ ਕਿਸਾਨਾਂ ਦੀ ਮਨ ਦੀ ਬਾਤ ਹੀ ਸੁਣ। ਤੂੰ ਆਪਣੀ ਜਿੱਦ ਛੱਡ ਦੇ। ਤੂੰ ਅੱਗੇ ਜਿਹੜੇ ਕਾਲੇ ਕਾਨੂੰਨ ਲਿਖੇ ਆ ਨਾ, ਅੱਗੇ ਕਾਨੂੰਨ ਲਿਖੇ ਆ ਜਿਹੜੇ, ਉਹਨਾਂ ਦਾ ਘੱਟ ਵਿਰੋਧ ਹੋਇਆ ਤੇ ਜਿੰਨਾ ਵਿਰੋਧ ਇਹਦਾ ਹੋ ਰਿਹਾ ਤੇ ਮੋਦੀ ਨੂੰ ਮਜਬੂਰ ਕਰ ਦਿਆਂਗੇ। ਸਿਰਫ ਆਪਣੀ ਅਣਖ ਦਾ ਸਵਾਲ ਸਮਝਣ ਡਿਆ ਵੀ ਜੇ ਮੈਂ ਕਾਨੂੰਨ ਵਾਪਸ ਲੈ ਲਏ ਤੇ ਪਤਾ ਨਹੀਂ ਮੇਰੀ ਕਿੰਨੀ ਕੁ ਬੇਇੱਜ਼ਤੀ ਹੋਣੀ ਆ। ਸਗੋਂ ਪ੍ਰਧਾਨ ਮੰਤਰੀ ਦਾ ਕੱਦ ਵਧਣਾ ਵੀ ਸਰਕਾਰਾਂ ਲੋਕ ਬਣਾਉਣੇ, ਲੋਕਤੰਤਰ ਆ, ਜੇ ਲੋਕ ਇਹਨਾਂ ਨੂੰ ਕੁਰਸੀਆਂ ਦੇ ਸਕਦੇ, ਕੁਰਸੀਆਂ ਖੋਹ ਵੀ ਸਕਦੇ।
ਤੇ ਇੱਕ ਖਡੂਰ ਸਾਹਿਬ ਤੋਂ ਸਾਂਸਦ ਨੇ, ਉਹਨਾਂ ਵੱਲੋਂ ਇੱਕ ਮਹਿਲਾ ਪੱਤਰਕਾਰ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਉਸ ਘਟਨਾ ਦੀ ਵੀਡੀਓ ਵੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਪੱਤਰਕਾਰ ਬੀਬੀ ਨਾਲ, ਸਾਡੀ ਭੈਣ ਨਾਲ ਦੁਰਵਿਵਹਾਰ ਕੀਤਾ ਐਮਪੀ ਜਸਬੀਰ ਸਿੰਘ ਡਿੰਪਾ, ਜੋ ਆਪਾਂ ਤੇ ਇਹਨਾਂ ਨੂੰ ਚੁਣ ਕੇ ਭੇਜਦੇ ਆ ਵੀ ਸ਼ਾਇਦ ਵਧੀਆ ਹੋਣ, ਤੇ ਤੁਸੀਂ ਵੇਖ ਹੀ ਲਿਆ ਉਹਦੀਆਂ ਕਰਤੂਤਾਂ ਵੀ ਕਿਹੋ ਜਿਹੀਆਂ ਕਰਤੂਤਾਂ। ਇਹ ਤੇ ਜਿੰਨੇ ਵੀ ਐਮਪੀ ਜਾਂਦੇ, ਵਿਧਾਇਕ ਜਾਂਦੇ, ਮੰਤਰੀ ਸੰਤਰੀ ਆ, ਇਹ ਗੁੰਡੇ ਆ, ਇਹ ਬਦਮਾਸ਼ ਆ। ਤੇ ਗਾਂਹ ਹੀ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਵੀ ਇਹੋ ਜਿਹਿਆਂ ਨੂੰ ਕਿਹੋ ਜਿਹਾ, ਕਿਸ ਤਰ੍ਹਾਂ ਇਹਨਾਂ ਦਾ ਸਵਾਗਤ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਹੈ ਕਿ ਇਹ ਜੰਤਰ ਮੰਤਰ ਤੇ ਧਰਨਾ ਲੱਗਾ ਹੈ, ਕਿਸਾਨਾਂ ਦੇ ਅੰਦੋਲਨ ਨੂੰ ਥੱਲੇ ਨੀਚੇ ਲਾਉਣ ਦੇ ਕਰ ਰਹੇ ਆ?
ਨਹੀਂ, ਇਹ ਵੇਖੋ, ਰਾਜਨੀਤਿਕ ਪਾਰਟੀਆਂ ਸਿਰਫ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਸਾਰਾ ਕੁਝ ਡਰਾਮੇ ਕਰਨ ਡਈਆਂ। ਹੋਰ ਇਹਨਾਂ ਦਾ ਕਿਸਾਨਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਜੋ ਕਾਂਗਰਸ ਦੀਆਂ ਨੀਤੀਆਂ ਸੀ, ਉਹ ਬਹੁਮਤ ਉਹਨਾਂ ਨੂੰ ਮਿਲਿਆ ਨਹੀਂ, ਲਾਗੂ ਨਹੀਂ ਕਰ ਸਕੀਆਂ। ਮੋਦੀ ਨੂੰ ਬਹੁਮਤ ਮਿਲ ਗਿਆ ਤੇ ਮੋਦੀ ਫਟਾਫਟ ਲਾਗੂ ਕਰੀ ਜਾਂਦੀ ਆ। ਇਹ ਸਾਰੇ ਚੋਰ ਇੱਕੋ ਜਿਹੇ ਆ, ਕੋਈ ਫਰਕ ਨਹੀਂ ਹੈਗਾ ਇਹਨਾਂ 'ਚ।
ਚਲਿਏ।
ਰੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨਾਂ ਨੂੰ ਹੱਥ ਲਾ ਕੇ ਤੇ ਦਿੱਲੀ ਨੂੰ ਰਵਾਨਾ ਹੋਣ ਲੱਗੀ ਸੰਗਤ, ਜੋ ਅੱਗੇ ਵੀ ਅਸੀਂ ਬੇਨਤੀ ਕੀਤੀ ਕਿ ਜੋ ਆਉਣ ਵਾਲੇ ਤਿਉਹਾਰ ਆ ਸਾਡੇ, ਉਹ ਅਸੀਂ ਵੱਡੀ ਪੱਧਰ ਤੇ ਦਿੱਲੀ ਮਨਾ ਰਹੇ ਆ। ਜਿਸ ਤਰ੍ਹਾਂ ਮਾਘੀ ਆ ਤੇ 26 ਜਨਵਰੀ ਆ, ਸਾਰਾ ਕੁਝ ਹੀ ਦਿੱਲੀ ਮਨਾਉਣਾ। ਜਿੰਨਾ ਚਿਰ ਇਹ ਸੈਂਟਰ ਸਰਕਾਰ ਆਪਦੇ ਕੀਤੇ ਕਾਨੂੰਨ ਵਾਪਸ ਨਹੀਂ ਲੈਂਦੀ, ਓਨਾ ਚਿਰ ਅਸੀਂ ਦਿੱਲੀਓਂ ਵਾਪਸ ਆਉਣ ਵਾਲੇ ਨਹੀਂ, ਕਿਉਂਕਿ ਅਸੀਂ ਸਟੈਪ ਬਾਈ ਸਟੈਪ ਚੜ੍ਹ ਰਹੇ ਹਾਂ। ਅਸੀਂ 15-15 ਦਿਨ ਜਥੇ ਬਣਾ ਕੇ ਲੜਾਈ ਦੇ ਰਹੇ ਹਾਂ। ਅਸੀਂ ਜਿਹੜੀ ਸੰਗਤ ਗਈ ਆ, ਕੁਛ ਉਹ ਆ ਜਾਊਗੀ, ਕੁਛ ਚਲੇ ਜਾਣਗੇ। ਮੋਰਚੇ ਸਾਡੇ ਚੜ੍ਹਦੀ ਕਲਾ ਦੇ ਆ, ਪੱਕੇ ਆ, ਜਿੱਤ ਕੇ ਨਿਕਲਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕਪੂਰਥਲਾ ਕਿੰਨਾ ਜਥਾ ਰਵਾਨਾ ਹੋਣਾ?
ਇਹ ਕਪੂਰਥਲਿਓਂ ਕੋਈ ਅੰਤ ਹਿਸਾਬ ਨਹੀਂ ਰਿਹਾ, ਮਵਾਰੀ ਸੰਗਤ ਬਹੁਤ ਗਈ ਆ। ਇਹ ਸਾਡਾ ਚੌਥਾ ਪੰਜਵਾਂ ਜਥਾ ਜਿਹੜਾ ਕਪੂਰਥਲਿਓਂ ਹੀ ਗਿਆ, ਪਰ ਅੱਜ ਅਸੀਂ ਜਥੇਬੰਦੀ ਦੀ ਡਿਊਟੀ ਮੁਤਾਬਕ 15 ਦਿਨ ਵਾਸਤੇ ਜਾ ਰਹੇ ਹਾਂ।
ਕਿਸ ਤਰ੍ਹਾਂ ਦਾ ਪ੍ਰਬੰਧ ਕੀਤੇ ਗਏ ਕਿਸਾਨ ਜਥੇਬੰਦੀ ਵੱਲੋਂ?
ਪ੍ਰਬੰਧ ਬਹੁਤ ਵਧੀਆ, ਡਿਸਪਲਿਨ ਆ। ਟਰਾਲੀਆਂ ਜਿਹੜੀਆਂ, ਇੱਕ ਅਸੀਂ ਰਿਹਾਇਸ਼ ਬਣਾ ਕੇ ਜਾ ਰਹੇ ਹਾਂ, ਗੱਦੇ ਲੱਗੇ ਆ, ਪਰਾਲੀਆਂ ਥੱਲੇ ਵਿਛਾਈਆਂ, ਫਿਰ ਇਨਵਰਟਰਾਂ ਦਾ, ਲਾਈਟ ਦਾ ਪ੍ਰਬੰਧ ਸਾਰਾ ਕਰਕੇ ਤੇ ਸਾਰਾ ਹੀ ਜੋ ਸਾਨੂੰ ਘਰ ਵਾਲੀਆਂ ਸਹੂਲਤਾਂ ਉਹ ਬਣਾ ਕੇ ਅਸੀਂ ਦਿੱਲੀ ਦੇ ਵਿੱਚ ਨਵਾਂ ਪੰਜਾਬ ਵਸਾ ਕੇ ਬੈਠੇ ਹਾਂ।
ਬੋਲੋ ਜੀ।
ਹਾਂਜੀ, ਕੇਂਦਰੀ ਆਰਡੀਨੈਂਸਾਂ ਦੇ ਖਿਲਾਫ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਦੇਸ਼ ਦੀਆਂ ਭਰਾਤਰ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਵਾ, ਉਹਦੇ ਚੱਲਦੇ ਹੋਏ ਅੱਜ 25 ਦਸੰਬਰ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਕਪੂਰਥਲਾ ਦੀ ਇਕਾਈ ਵੱਲੋਂ ਵੱਡਾ ਕਾਫਲਾ ਟਰੈਕਟਰ ਟਰਾਲੀਆਂ ਦਾ ਤੇ ਗੱਡੀਆਂ ਦਾ, ਸੈਂਕੜੇ ਵਹੀਕਲ ਦਿੱਲੀ ਨੂੰ ਕੂਚ ਕਰ ਰਿਹਾ, ਜਿੱਥੇ ਕਿ ਅਸੀਂ ਸਿੰਘੂ ਬਾਰਡਰ ਤੇ ਸਰਦਾਰ ਸਰਵਣ ਸਿੰਘ ਪੰਧੇਰ ਜੋ ਸੂਬਾ ਜਨਰਲ ਸਕੱਤਰ ਤੇ ਸਤਨਾਮ ਸਿੰਘ ਪੰਨੂ ਦੀ ਅਗਵਾਈ ਵਿੱਚ ਜਿੱਥੇ ਸਾਡਾ ਮੋਰਚਾ ਚੱਲ ਰਿਹਾ ਵਾ, ਉਸ ਧਰਨੇ ਦੇ ਵਿੱਚ ਅਸੀਂ ਜਾ ਕੇ 15 ਦਿਨ ਲਈ ਆਪਣੀ ਸੇਵਾ ਨਿਭਾਵਾਂਗੇ। ਇਸ ਤੋਂ ਵੀ ਵੱਧ ਸਮਾਂ ਸਾਨੂੰ ਲੱਗਦਾ ਵਾ ਅਸੀਂ ਲਾਵਾਂਗੇ, ਕਿਉਂਕਿ ਅਗਰ ਸਰਕਾਰ ਇਹਨਾਂ ਕੇਂਦਰੀ ਆਰਡੀਨੈਂਸਾਂ ਤੋਂ ਟਸ ਤੋਂ ਮਸ ਨਾ ਹੋਈ ਤੇ 26 ਜਨਵਰੀ ਦਾ ਦਿਨ ਜਿਹੜਾ ਵਾ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਇੱਕ ਨਵਾਂ ਦਿਨ ਹੋਊਗਾ, ਜਿੱਥੇ ਕਿ ਦੇਸ਼ ਦੇ ਕਿਸਾਨ ਤੇ ਮਜ਼ਦੂਰ ਆਪਣਾ ਖੇਤੀ ਦਾ ਝੰਡਾ ਲੈ ਕੇ ਲਾਲ ਕਿਲੇ ਵੱਲ ਨੂੰ ਕੂਚ ਕਰਨਗੇ ਤੇ ਆਪਣਾ ਕਿਸਾਨਾਂ ਮਜ਼ਦੂਰਾਂ ਦਾ ਹੱਕਾਂ ਦੀ ਗੱਲ ਰੱਖਦਾ ਹੋਇਆ ਝੰਡਾ ਲਾਲ ਕਿਲੇ ਤੇ ਲਹਿਰਾਉਣਗੇ।
ਜੇਕਰ ਮੈਂ ਗੱਲ ਕੀਤੀ ਜਾਵੇ ਕਿ ਪ੍ਰਬੰਧ, ਵੈਸੇ ਤਾਂ ਦਿੱਲੀ ਦੇ ਵਿੱਚ ਪ੍ਰਬੰਧ ਪੂਰੇ ਨੇ, ਲੇਕਿਨ ਇੱਥੋਂ ਤੁਸੀਂ ਕੀ ਕੀ ਜਿਹੜੇ ਆਪਣਾ ਸਮਾਨ ਲੈ ਕੇ ਜਿਹੜੇ ਜਾ ਰਹੇ ਹੋ?
ਦੇਖੋ, ਉੱਥੇ ਸਮਾਜ ਸੇਵੀ ਸੰਸਥਾਵਾਂ, ਖਾਲਸਾ ਏਡ ਜਾਂ ਹੋਰ ਵੀ ਸਿੱਖ ਸੰਸਥਾਵਾਂ ਵੱਲੋਂ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਆ, ਪਰ ਫਿਰ ਵੀ ਸੁਲਤਾਨਪੁਰ ਲੋਧੀ ਇਲਾਕੇ ਦੇ ਪਿੰਡਾਂ ਵੱਲੋਂ ਆਪਣੀਆਂ ਟਰਾਲੀਆਂ ਦੇ ਵਿੱਚ ਬਾਲਣ, ਗੀਜ਼ਰ ਤੇ ਪਾਣੀ ਤੇ ਆਟਾ, ਦਾਲ ਨਾਲ ਸੁੱਕੀ ਰਸਦ ਸਾਰੀ ਲੈ ਕੇ ਜਾ ਰਹੇ ਆ। ਅਸੀਂ ਕਿਸੇ ਵੀ ਸਮੇਂ ਦੇ ਵਿੱਚ ਕਿਸੇ ਵੀ ਹਾਲਾਤ ਨੂੰ ਨਜਿੱਠਣ ਲਈ ਤਿਆਰ ਆ ਤੇ ਆਪਣੀ ਪੂਰੀ ਤਿਆਰੀ ਕਰਕੇ ਜਾ ਰਹੇ ਆ।
ਕਿਸਾਨ ਕਹਿੰਦੇ ਆ ਕਿ ਜਿਹੜੇ ਹੁਣ ਤਿਉਹਾਰ ਆ, ਜਿਹੜੇ ਜੋ ਵੀ ਹੈ, ਜਿੰਨਾ ਟਾਈਮ ਇਹ ਬਿੱਲ ਰੱਦ ਨਹੀਂ ਹੋਣਗੇ, ਓਨਾ ਟਾਈਮ ਦਿੱਲੀ ਵਿੱਚ ਹੀ ਮਨਾਏ ਜਾਣਗੇ।
ਬਿਲਕੁਲ ਜੀ, ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਤੇ ਪਰਿਵਾਰ ਵਿਛੋੜੇ ਦੇ ਦਿਨ ਚੱਲ ਰਿਹਾ ਗੁਰੂ ਪਾਤਸ਼ਾਹ ਦੇ, ਉਹ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਧਾਰਮਿਕ ਸਟੇਜ ਲਾ ਕੇ ਦਿੱਲੀ ਦੇ ਕੁੰਡਲੀ ਸਿੰਘੂ ਮੋਰਚੇ ਦੇ ਵਿੱਚ ਆਪਣੀ ਸਟੇ ਚਲਾ ਰਹੇ ਆ ਤੇ ਆਪਣੇ ਧਾਰਮਿਕ ਸਮਾਗਮ ਜੋ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵਾ, ਅਸੀਂ ਉਹਨੂੰ ਮਨਾ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਮੋਰਚਾ ਪੱਕਾ ਵਾ, ਕਿਉਂਕਿ ਦਿੱਲੀ ਤੋਂ ਅਸੀਂ ਵਾਪਸ ਨਹੀਂ ਮੁੜਨਾ ਤੇ ਹੋਰ ਵੀ ਜੋ ਤਿਉਹਾਰ ਆ ਉੱਥੇ ਹੀ ਮਨਾਏ ਜਾਣਗੇ।
ਭਾਈ ਆਪਾਂ।